ਹਾਂਜੀ, ਸਤਿ ਸ੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਠੀਕ ਹੋ? ਅੱਛਾ, ਤੇਰੇ ਵਾਲ ਲੱਗਣ ਵਾਲੇ ਇੱਥੇ ਤੇ ਤੇਰੇ ਲੱਗਣੇ ਹੋਏ ਆ ਲਗਭਗ ਅੱਧਾ ਹੀ ਨਹੀਂ, ਪੂਰੇ ਗੰਜਾ ਤੂੰ ਤਾਂ। ਠੀਕ ਹੈ, ਹੁਕਮ ਕਰੋ ਭਾਜੀ, ਦੱਸੋ ਉੱਥੇ ਕੀ ਸੇਵਾ ਕਰੀਏ ਤੁਹਾਡੀ?
ਨਹੀਂ, ਸੇਵਾ ਤਾਂ ਇਹ ਸੀਗੀ ਵੀ ਅਸੀਂ ਸੁਣਿਆ ਵੀ ਤੁਹਾਡਾ ਰੇਟ ਜਾਣੀ ਬਹੁਤ ਜ਼ਿਆਦਾ, ਵੀ ਬਾਕੀ ਤਾਂ ਬਹੁਤ ਘੱਟ ਵਿੱਚ ਵਾਲ ਲੱਗ ਰਹੇ ਹੈ। ਇਹ ਗੱਲ ਕਿਉਂ ਹੋਈ? ਤੁਸੀਂ ਇੰਨੀ ਲੜੀ ਲੁੱਟ ਕਿਉਂ ਮਚਾਈ ਹੋਈ ਆ?
ਤੁਸੀਂ ਭਾਜੀ ਸਿੱਧਾ ਰੇਟ ਤੇ ਪਹੁੰਚ ਗਏ।
ਨਹੀਂ, ਪਹਿਲਾਂ ਤਾਂ ਰੇਟ ਤੇ ਹੀ ਪਹੁੰਚੇਗਾ।
ਨਹੀਂ ਨਹੀਂ, ਰੇਟ ਤੇ ਨਹੀਂ ਪਹੁੰਚਦਾ।
ਅਜੇ ਪਹਿਲਾਂ ਨਾ ਬੰਦਾ।
ਅਸੀਂ ਹੁਣ ਤੁਹਾਡੇ ਕੋਲ ਸਾਰਾ ਸਭ ਕੁਝ ਤੁਹਾਡੇ ਕੋਲ ਪੁੱਛ ਲਈਏ ਤੇ ਰੇਟ ਪੁੱਛੀਏ ਬਾਅਦ 'ਚ ਤੁਸੀਂ ਕਹਿਣਾ ਜੀ ਮੇਰਾ ਤੁਸੀਂ ਸਿਰ ਅੱਧਾ ਘੰਟਾ ਖਾ ਲਿਆ, ਹੁਣ ਤੁਸੀਂ ਰੇਟ ਤੇ ਆ ਕੇ ਤੁਸੀਂ ਕਹਿੰਦੇ ਅਸੀਂ ਲਵਾਉਣੇ ਨਹੀਂ। ਅਸੀਂ ਪਹਿਲਾਂ ਰੇਟ ਤਾਂ ਹੀ ਪੁੱਛਿਆ ਵੀ ਇਸ ਗੱਲ ਕਰਕੇ ਆਪਾਂ ਗੱਲ ਅੱਗੇ ਤੋਰੀਏ।
ਸਭ ਤੋਂ ਪਹਿਲਾਂ ਤਾਂ ਮੈਂ ਇਹ ਕਹਿਣਾ ਵੀ ਜਿਹਨੇ ਵੀ ਮੇਰੇ ਕੋਲੋਂ ਵਾਲ ਲਵਾਉਣੇ ਆ, ਛੇ ਮਹੀਨੇ ਸਾਲ ਇੱਕ ਮੇਰੀ ਵੀਡੀਓ ਦੇਖੋ, ਜੇ ਤੁਹਾਨੂੰ ਮੇਰਾ ਕੰਮ ਪਸੰਦ ਆ ਫਿਰ ਮੇਰੇ ਕੋਲ ਆਓ, ਨਹੀਂ ਤਾਂ ਹੋਰ ਪਾਸੇ ਜਾਓ। ਸਿੱਧੀ ਗੱਲ ਹੈ, ਕਿਉਂਕਿ ਮੇਰੇ ਕੋਲ ਮਿੱਠੀ ਜ਼ਬਾਨ ਦੇ ਵਿੱਚ ਲਿਆ ਕੇ ਕਿਸੇ ਨੂੰ ਫਸਾਣਾ ਹੀ ਨਹੀਂ ਆਉਂਦਾ। ਠੀਕ ਹੈ, ਲਾਲਿਆਂ ਵਾਂਗੂ ਜਾਂ ਕਹਦੀ ਆਪਾਂ ਭਾਪਿਆਂ ਵਾਂਗੂ ਆਪਾਂ ਮਿੱਠੀ ਜ਼ਬਾਨ ਦੇ ਵਿੱਚ ਗੱਲ ਕਰੀਏ। ਆਪਾਂ ਕੰਮ ਕਰਦੇ ਹਾਂ ਇੱਕ ਤਸੱਲੀ ਬਖਸ਼। ਤੁਹਾਨੂੰ ਹੈਗੀ ਰੇਟ ਦੀ ਗੱਲ, ਠੀਕ ਹੈ ਸਰ। ਇਹ ਮੈਂ ਬਹੁਤ ਵਾਰੀ ਸੁਣਿਆ, ਮੇਰੀਆਂ ਕਮੈਂਟਾਂ ਵੀ ਆਉਂਦੀਆਂ ਨੇ, ਤੇਰਾ ਰੇਟ ਕਿਉਂ ਜ਼ਿਆਦੇ ਆ? ਜਦੋਂ ਭਾਜੀ ਤੁਸੀਂ ਇੱਕ ਰੇਟ ਦੀ ਗੱਲ ਕਰਦੇ ਹੋ, ਤੁਸੀਂ ਕਦੇ ਬਿਮਾਰ ਹੋਏ ਹੋ ਜ਼ਿੰਦਗੀ ਵਿੱਚ? ਕਦੇ ਡਾਕਟਰ ਦੇ ਗਏ ਹੋ?
ਹਾਂਜੀ।
ਗਏ ਹੋ? ਡਾਕਟਰ ਨੂੰ ਜਾ ਕੇ ਤੁਸੀਂ ਪਹਿਲਾਂ ਇਹ ਕਹਿੰਦੇ ਹੋ ਤੇਰਾ ਦੱਸ ਦਵਾਈ ਦੇਣ ਦਾ ਮੁੱਲ ਕੀ ਹੈ, ਤਾਂ ਤੇ ਤੁਸੀਂ ਦਵਾਈ ਲੈਣੀ ਆ। ਤੁਸੀਂ ਡਾਕਟਰ ਦੇ ਜਾ ਕੇ ਕਹਿੰਦੇ ਹੋ ਮੈਨੂੰ ਚਾਹੇ ਖੰਘ ਹੋਈ ਆ, ਚਾਹੇ ਮੈਨੂੰ ਬੁਖਾਰ ਹੋਇਆ, ਵੀ ਮੈਨੂੰ ਦਵਾਈ ਚਾਹੀਦੀ ਆ ਜਿਹਦੇ ਨਾਲ ਮੈਨੂੰ ਇਲਾਜ ਹੋ ਜਾਵੇ। ਅੱਜ ਜਿਹੜੀ ਬਿੱਗ ਪ੍ਰੋਬਲਮ ਪਈ ਹੋਈ ਆ ਰੇਟ ਦੀ, ਰੇਟ ਦੀ ਬਿੱਗ ਪ੍ਰੋਬਲਮ ਪਈ ਹੋਈ ਆ। ਵਾਲਾਂ ਦਾ ਕੰਮ ਇੱਕ ਝੋਨੇ ਦੀ ਤਰ੍ਹਾਂ ਆ। ਜਿਵੇਂ ਨਾ ਆਪਣੇ ਪੰਜਾਬ ਦੇ ਵਿੱਚ ਖੇਤਾਂ ਦੇ ਵਿੱਚ ਭਈਏ ਬੈਠੇ ਆ, ਜਦ ਝੋਨਾ ਲਾਣਾ ਭਈਏ ਫੜ ਲਿਆਓ, ਉਸੇ ਤਰ੍ਹਾਂ ਵਾਲਾਂ ਦਾ ਕੰਮ ਖੇਤਾਂ ਦੇ ਭਈਏ ਵਾਲਾ ਆ। ਕੋਈ ਵੀ ਭਈਆ ਇਹ ਨਹੀਂ ਕਹਿੰਦਾ ਵੀ ਮੈਨੂੰ ਕੰਮ ਨਹੀਂ ਕਰਨੇ ਆਂਦਾ। ਹਰ ਇੱਕ ਭਈਆ ਇਹੀ ਕਹਿੰਦਾ ਵੀ ਮੇਰੇ ਤੋਂ ਸਰਦਾਰ ਜੀ ਝੋਨਾ ਲਗਾ ਲੈ। ਠੀਕ ਹੈ, ਉਹ ਇੱਕ ਸਿਰਫ ਮਿੱਟੀ ਦੇ ਵਿੱਚ ਝੋਨਾ ਲਾਣਾ ਆ, ਜੇ ਚਾਰ ਪਨੀਰੀ ਦੇ ਵਾਲ ਘੱਟ ਵੀ ਲੱਗ ਜਾਣਗੇ ਕੋਈ ਗੱਲ ਨਹੀਂ। ਜਦੋਂ ਆਪਾਂ ਇੱਕ ਸਿਰ ਦੇ ਵਾਲਾਂ ਦੀ ਗੱਲ ਕਰਦੇ ਆ, ਉਹ ਸਰਜਰੀਆਂ ਬਹੁਤ ਤਰ੍ਹਾਂ ਦੀਆਂ ਡਿਫਰੈਂਟ ਆ। ਉਹਦੇ ਵਿੱਚ ਭਾਜੀ ਮੇਰਾ ਇੱਕੋ ਇੱਕ ਸਵਾਲ ਆ ਤੁਹਾਨੂੰ, ਮੁਰਗਾ ਖਾਧਾ ਕਦੇ? ਮੁਰਗੇ ਦੀ ਚਿਕਨ ਚਿੱਲੀ ਵੀ ਬਣ ਜਾਂਦੀ ਆ, ਤਰੀ ਵਾਲਾ ਮੁਰਗਾ ਵੀ ਬਣ ਜਾਂਦਾ, ਤੇ ਕਿੰਨੇ ਤਰ੍ਹਾਂ ਦਾ ਮੁਰਗਾ ਬਣ ਜਾਂਦਾ?
ਹਾਂਜੀ, ਬਹੁਤ ਤਰ੍ਹਾਂ ਦਾ ਬਣ ਜਾਂਦਾ।
ਬਹੁਤ ਤਰ੍ਹਾਂ ਦਾ ਬਣ ਜਾਂਦਾ। ਤੇ ਹੁਣ ਤੁਸੀਂ ਮੁਰਗਾ ਥੋੜਾ ਬਣਨਾ ਆ, ਨਹੀਂ ਨਾ ਹੀ ਮੈਂ ਤੁਹਾਨੂੰ ਮੁਰਗਾ ਬਣਾਉਣਾ। ਮੈਂ ਇੱਕ ਵਾਲਾਂ ਦੀ ਗੱਲ ਕਰ ਰਹੇ ਆਪਾਂ, ਵਾਲਾਂ ਦੇ ਉੱਤੇ ਸਿਰ ਦੀ ਸਰਜਰੀ ਹੋਣੀ ਆ। ਸਰਜਰੀ ਕਰਨ ਦੇ ਬਹੁਤ ਵੱਖਰੇ ਤਰੀਕੇ ਨੇ। ਜਿਵੇਂ ਮੁਰਗਾ ਖਾ ਕੇ ਢਿੱਡ ਹੀ ਭਰਨਾ, ਫਿਰ ਆਪਾਂ ਜ਼ਰੂਰ ਚਿੱਲੀ ਬਣਾਉਣੀ ਆ, ਜ਼ਰੂਰ ਆਪਾਂ ਤੰਦੂਰੀ ਬਣਾਉਣਾ, ਅੱਗ ਦੇ ਵਿੱਚ ਐਵੇਂ ਵਿਚਾਰੇ ਨੂੰ ਮਾਰੀ ਚਲੋ, ਪਹਿਲਾਂ ਹੀ ਮਰਿਆ ਹੋਇਆ।
ਬਹੁਤ ਵੱਖਰੇ ਤਰੀਕੇ ਨੇ ਵਾਲਾਂ ਦੇ ਵਿੱਚ ਲੱਗਣ ਦੇ। ਪ੍ਰਾਈਸ ਦੀ ਜਦੋਂ ਗੱਲ ਆਉਂਦੀ ਆ ਕਿਸੇ ਕੁਛ
ਭਾਜੀ, ਵਾਲ ਤਾਂ ਸਾਰੇ ਲਾ ਦਿੰਦੇ, ਵੱਖਰਾ ਤੁਹਾਡੇ ਕੋਲ ਕੀ ਆ?
ਉਹੀ ਦੱਸਣ ਲੱਗਿਆ ਭਾਜੀ, ਬਹੁਤ ਵੱਖਰਾ ਕੀ ਹੈ ਕਿ ਕਿਸੇ ਸਰਜਰੀਆਂ ਜਿੰਨੇ ਨੜਿਨਵੇਂ ਪਰਸੈਂਟ ਜਿਹੜੀਆਂ ਸਰਜਰੀਆਂ ਨੇ ਜਿਹੜੀਆਂ ਇੰਡੀਆ ਦੇ ਵਿੱਚ ਹੁੰਦੀਆਂ ਨੇ ਜਾਂ ਵਰਲਡ ਵਾਈਡ ਹੁੰਦੀਆਂ, ਉਹਨੂੰ ਸਰਜਰੀ ਦਾ ਇੱਕੋ ਹੀ ਨਾਂ ਆ, ਫੂਏ, ਐਫ ਯੂ ਈ। ਜਿਹੜਾ ਕਾਮਨ ਵਰਡ ਆ, ਮੈਂ ਵਾਲ ਲਵਾਉਣੇ ਆ, ਕਿਸੇ ਨੂੰ ਕੋਈ ਜਾਣਕਾਰੀ ਹੈ ਨਹੀਂ ਵਾਲਾਂ ਬਾਰੇ। ਜਦੋਂ ਵਾਲਾਂ ਲਾਉਣ ਦੀ ਲਾਈਨ ਦੇ ਵਿੱਚ ਪੈਂਦੇ, ਫੇਰ ਪਤਾ ਲੱਗਦਾ ਵੀ ਦਸ ਤਰ੍ਹਾਂ ਦੀ ਵੱਖਰੀ ਸਰਜਰੀ ਆ। ਵਾਲ ਪੱਟਣੇ ਕਿੱਦਾਂ, ਵਾਲ ਲਾਣੇ ਕਿੱਦਾਂ। ਭਾਈ ਤੁਸੀਂ ਕਿਸੇ ਦੇ ਵਾਲ ਲੱਗੇ ਹੋਏ ਦੇਖੇ ਆ?
ਹਾਂਜੀ ਹਾਂਜੀ, ਦੇਖਿਆ, ਬਹੁਤ ਦੁਨੀਆ ਲਵਾਈ ਜਾਂਦੀ ਆ।
ਦੇਖਿਆ ਉਹਨਾਂ ਦੇ ਮਗਰ ਇੱਥੇ ਸਾਰੇ ਡੱਬੇ ਪਏ ਹੁੰਦੇ, ਨਿਸ਼ਾਨ ਪਏ ਹੁੰਦੇ ਆ ਜਿੱਥੋਂ ਵਾਲ ਪੱਟੀ ਦੇ ਆ।
ਨਹੀਂ, ਇੱਦਾਂ ਨਹੀਂ ਗੌਰ ਕੀਤੀ।
ਉਹ ਗੌਰ ਕਰਿਓ ਕਿਉਂ ਉਹ ਪੱਟੇ ਕਿੱਦਾਂ ਆ। ਕਈ ਵਾਰੀ ਡਾਕਟਰ ਕੀ ਕਰਦੇ ਆ, ਇੱਥੋਂ ਪੰਜਾਹ ਪੰਜਾਹ ਸੌ ਸੌ ਵਾਲ ਇਕੱਠਾ ਪੱਟ ਲੈਂਦੇ ਆ, ਫਿਰ ਉਹ ਇਕੱਠੇ ਹੀ ਲਾ ਦਿੰਦੇ ਆ। ਸਾਡੇ ਕੋਲ ਜਿਹੜੇ ਤਰੀਕੇ ਨੇ, ਉਹ ਕੱਲਾ ਕੱਲਾ ਵਾਲ ਪੱਟਿਆ ਜਾਂਦਾ ਤੇ ਕੱਲਾ ਕੱਲਾ ਵਾਲ ਲਾਇਆ ਜਾਂਦਾ, ਠੀਕ ਹੈ। ਜਦੋਂ ਤੁਸੀਂ ਸਾਡੇ ਕੋਲ ਵਾਲ ਲਾਉਣੇ, ਇੰਪੋਰਟੈਂਟ ਇਹ ਨਹੀਂ ਵੀ ਤੁਹਾਡੇ ਇੱਥੇ ਜਿਹੜੇ ਵਾਲ ਲੱਗੇ ਹੋਏ ਜਾਂ ਤੁਹਾਡੇ ਇੱਥੇ ਵਾਲ ਲੱਗੇ ਹੋਏ ਉਹ ਆ ਜਾਣ। ਇੰਪੋਰਟੈਂਟ ਇਹ ਆ ਕਿ ਤੁਹਾਡੇ ਇੱਥੇ ਬੈਕ ਸਾਈਡ ਤੇ ਕਦੇ ਵੀ ਕੋਈ ਗੰਜ ਨਾ ਪਵੇ। ਇਹ ਨਾ ਹੋਵੇ ਇੱਟਾਂ ਦੇ ਭੱਠੇ ਦੀ ਤਰ੍ਹਾਂ ਇੱਕ ਪਾਸੇ ਮੱਛੀਆਂ ਫੜਨ ਫੜਨ ਨੂੰ ਟੋਆ ਪੈ ਜਾਵੇ, ਪਾਣੀ ਛੱਡ ਕੇ ਮੱਛੀਆਂ ਰੱਖ ਲਓ ਤੇ ਦੂਜੇ ਪਾਸੇ ਘਰ ਪੱਕਾ ਪੈ ਜਾਵੇ। ਉਹ ਤਾਂ ਮੱਛੀਆਂ ਫੜ ਕੇ ਫਿਰ ਵੀ ਆਪਾਂ ਉੱਤੇ ਖੇਤੀ ਕਰ ਸਕਦੇ ਹਾਂ। ਜੇ ਇੱਥੇ ਤੁਹਾਡੇ ਵਾਲ ਜਿਹੜੇ ਪੱਟੇ ਹੋਏ ਆ, ਉਹ ਮੁੜ ਕੇ ਕਦੇ ਨਹੀਂ ਆਣੇ। ਜਿੱਥੋਂ ਤੁਸੀਂ ਮੈਨੂੰ ਗੱਲ ਕੀਤੀ ਹੈ ਪ੍ਰਾਈਸ ਦੀ, ਹੁਣ ਕੁਝ ਸਰਜਰੀਆਂ ਇਸ ਤਰ੍ਹਾਂ ਦੀਆਂ ਨੇ, ਦਸ ਰੁਪਏ ਲੱਗਦੇ ਨੇ ਸਰਜਰੀ ਕਰਨ ਦੇ। ਇੱਕ ਉਹ ਆਪਣਾ ਵੱਡਾ ਬਲੇਡ ਦੇਖਿਆ ਤੁਸੀਂ, ਵੱਡਾ ਬਲੇਡ ਜਿਹਨਾਂ ਪੇਂਚਰ, ਹਾਂ, ਉਹ ਇੱਕ ਬਲੇਡ ਨਾਲ ਦਸ ਬੰਦਿਆਂ ਦੇ ਵਾਲ ਲੱਗ ਸਕਦੇ ਆ।
ਹਾਂਜੀ, ਜਿਹੜੇ ਇੰਡੀਆ ਹੁੰਦੇ ਸੀ ਪਹਿਲਾਂ, ਹਾਂਜੀ,
ਇੱਕ ਬਲੇਡ ਨਾਲ, ਇੱਕ ਬਲੇਡ ਨਾਲ ਉਹ ਕਿੰਨੇ ਦਾ ਪੈਂਦਾ ਇੰਡੀਆ ਦੇ? ਸੌ ਰੁਪਏ ਦੀ, ਸੌ ਰੁਪਏ ਦੇ ਵਿੱਚ ਤੁਸੀਂ ਸੌ ਬੰਦੇ ਦੇ ਵਾਲ ਲਾ ਸਕਦੇ ਹੋ।
ਅੱਛਾ ਜੀ।
ਕੁਝ ਸਰਜਰੀਆਂ ਇਦਾਂ ਦੀਆਂ ਜਿਨ੍ਹਾਂ ਦੇ ਵਿੱਚ ਦੋ ਲੱਖ ਰੁਪਇਆ ਖਰਚ ਆਉਂਦਾ ਇੰਡੀਆ ਦਾ।
ਭਾਜੀ, ਬਲੇਡ ਨਾਲ ਕਿੱਦਾਂ ਵਾਲ ਲੱਗ ਜਾਂਦੇ ਆ?
ਬਲੇਡ ਨਾਲ ਵਾਲ ਲੱਗ ਜਾਂਦੇ ਨੇ ਬੰਦੇ ਦਾ ਸਿਰ ਵੱਢ ਕੇ, ਬੰਦੇ ਦਾ ਸਿਰ ਵੱਢ ਕੇ ਇਦਾਂ ਨਾ ਚੀਰੇ ਮਾਰ ਕੇ ਉਹਦੇ ਵਿੱਚ
ਅੱਛਾ ਜੀ।
ਵਿੱਚ ਵਾਲ ਲੱਗ ਜਾਣੇ।
ਉਹਦੇ ਵਿੱਚ ਵਾਲ ਲੱਗ ਜਾਂਦੇ ਆ। ਉਹਦੇ ਵਿੱਚ ਜਿੰਨਾ ਵੀ ਮਰਜ਼ੀ ਭਈਆ ਪੁਰਾਣਾ ਆ, ਨਵਾਂ ਆ, ਬਿਹਾਰ ਤੋਂ ਆਇਆ, ਉਹਨੂੰ ਝੋਨੇ ਦੀ ਤਰ੍ਹਾਂ ਬੁਲਾ ਦੇ, ਬੜੀਆਂ ਵੱਢ ਕੇ ਸਿਰ ਦੇ ਵਿੱਚ ਉਹਦੇ ਵਿੱਚ ਵਾਲ ਲਾ ਦੋ। ਜਦੋਂ ਸਾਡੇ ਲੋਕ ਵਾਲ ਲਵਾਉਂਦੇ ਨੇ, ਕਦੇ ਇਹ ਸਰਚ ਕੀਤੀ, ਸਿਰਫ ਇਹੀ ਦੇਖਦੇ ਹੋ ਬਈ ਹਾਂ ਵੀ ਸਰਜਰੀ ਮਹਿੰਗੀ ਆ, ਸਸਤੀ ਆ। ਕਦੇ ਇਹ ਦੇਖਿਆ ਕਿੰਨੇ ਪਰਸੈਂਟ ਲੋਕਾਂ ਨੂੰ ਪ੍ਰੋਬਲਮ ਪੈਂਦੀ ਆ? ਤੁਸੀਂ ਇਹ ਦੇਖਿਆ ਬਹੁਤ ਲੋਕ ਇਸ ਤਰ੍ਹਾਂ ਦੇ ਜਿਨ੍ਹਾਂ ਦਾ ਹਾਲੇ ਤੱਕ ਸਿਰੇ ਦਰਦ ਕਰੀ ਜਾ ਰਿਹਾ, ਦਸ ਦਸ ਸਾਲ ਹੋ ਗਏ ਵਾਲ ਲਵਾਇਆਂ ਨੂੰ। ਦੇਖਿਆ ਕਦੇ? ਸੁਣਿਆ?
ਨਹੀਂ,
ਸੁਣਿਆ ਨਹੀਂ? ਫਿਰ ਉਹ ਮਾਰਕੀਟ ਦੇ ਵਿੱਚ ਜਾਓ, ਜਦੋਂ ਪ੍ਰਾਈਜ਼ ਸਰਚ ਕਰਦੇ ਹੋ, ਥੋੜ੍ਹਾ ਜਿਹਾ ਉੱਚਾ ਬੋਲੋ, ਜਦੋਂ ਪ੍ਰਾਈਜ਼ ਸਰਚ ਕਰਦੇ ਹੋ ਉਸ ਵੇਲੇ ਇਹ ਵੀ ਸਰਚ ਕਰੋ ਕਿ ਕਿੰਨੇ ਪਰਸੈਂਟ ਲੋਕਾਂ ਦਾ ਹਲੇ ਸਿਰ ਹੀ ਦਰਦ ਕਰੀ ਜਾ ਰਿਹਾ।
ਹਾਂਜੀ,
ਉਹਦਾ ਕੀ ਕਾਰਨ ਹੈ ਜੀ?
ਉਹਦਾ ਕਾਰਨ ਇਹ ਆ ਕਿ ਇੱਕ ਵਾਲ ਕਿੰਨਾ ਮੋਟਾ ਹੁੰਦਾ, ਕਿੰਨਾ ਪਤਲਾ ਹੁੰਦਾ। ਜੇ ਅਸੀਂ ਉਸ ਨੂੰ ਇੱਕ ਚੀਰਾ ਮਾਰ ਕੇ ਲਾਉਂਦੇ ਹਾਂ ਬਲੇਡ ਨਾਲ, ਉਹ ਕਿੱਡਾ ਵੱਡਾ ਜ਼ਖਮ ਹੁੰਦਾ ਜਿੱਥੇ ਚੀਰਾ ਵੱਜਦਾ। ਫਿਰ ਚੀਰਾ ਵੱਜੇ ਦੇ ਵਿੱਚ ਅਸੀਂ ਉਹਨੂੰ ਮੋਚ ਨਾਲ ਵਿੱਚ ਦੱਬਣਾ ਆ ਵਾਲ ਨੂੰ।
ਹਾਂਜੀ
ਉਹਦਾ ਕਾਰਨ ਇਹ ਆ ਕਿ ਉਹ ਜਿਹੜੀ ਸਰਜਰੀ ਆ, ਉਹ ਇੱਕ ਜਿਵੇਂ ਸਿੱਧਾ ਹੀ ਤਰੀਕਾ ਵਾਲ ਲਾਉਣ ਦਾ, ਮਤਲਬ ਕੀ ਕਹੀਏ ਵੀ ਉਹ ਚਾਲੀ ਪੰਜਾਹ ਸਾਲ ਪੁਰਾਣੀਆਂ ਸਰਜਰੀਆਂ ਨੇ, ਠੀਕ ਹੈ, ਜਿਹੜੀਆਂ ਅੱਜ ਜਿਵੇਂ ਜ਼ਮਾਨਾ ਚੇਂਜ ਹੋਇਆ ਉਸੇ ਤਰ੍ਹਾਂ ਸਰਜਰੀਆਂ ਜੋ ਹੋਈਆਂ, ਉਸੇ ਤਰ੍ਹਾਂ ਪ੍ਰਾਈਸ ਵੀ ਚੇਂਜ ਹੋਏ ਆ। ਜਦੋਂ ਦੁਬਾਰਾ ਜਿਹੜਾ ਤੁਹਾਡਾ ਫੇਰ ਗੱਲ ਤੇ ਆ ਨਾ ਵੀ ਤੁਸੀਂ ਕਹਿੰਦੇ ਹੋ ਵੀ ਪ੍ਰਾਈਸ ਘੱਟ ਗਈ ਆ, ਵੱਧ ਗਈ ਆ। ਇੱਕ ਸਰਜਰੀ ਤੇ ਖਰਚਾ ਆਉਂਦਾ ਦਸ ਰੁਪਏ, ਇੱਕ ਤੇ ਆਉਂਦਾ ਹਜ਼ਾਰ, ਇੱਕ ਤੇ ਆਉਂਦਾ ਪੰਦਰਾਂ ਸੌ, ਇੱਕ ਤੇ ਆਉਂਦਾ ਦੋ ਹਜ਼ਾਰ। ਉਹ ਕਿਸ ਤਰ੍ਹਾਂ ਇੱਕੋ ਪ੍ਰਾਈਸ ਦੇ ਵਿੱਚ ਤੁਹਾਡੇ ਵਾਲ ਲੱਗ ਜਾਣਗੇ? ਕਿਵੇਂ ਉਹ ਫਰਕ ਅਸਰ ਤੁਹਾਨੂੰ ਕੀ ਮਿਲਣਾ, ਕੀ ਕਹਿੰਦੇ ਹੁੰਦੇ ਆ ਉਹ ਰਿਜ਼ਲਟ ਤਾਂ ਵੱਖਰਾ ਹੀ ਮਿਲੂਗਾ ਨਾ, ਠੀਕ ਹੈ ਨਾ।
ਹਾਂਜੀ,
ਹੁਣ ਇੱਕ ਮੈਨੂੰ ਮੈਂ ਮੇਰੀ ਬੇਨਤੀ ਹੈ, ਜਿਹੜੇ ਮੇਰੇ ਵੀਰ ਦੇਖ ਵੀ ਰਹੇ ਨੇ, ਉਹਨਾਂ ਵੀਰਾਂ ਅੱਗੇ ਬੇਨਤੀ ਆ, ਜਦੋਂ ਤੁਸੀਂ ਸਰਚ ਕਰਦੇ ਹੋ ਸਾਨੂੰ ਵਾਲ ਚਾਹੀਦੇ ਨੇ, ਨਾਲ ਦੀ ਨਾਲ ਇਹ ਵੀ ਸਰਚ ਕਰੋ ਕਿ ਕਿੰਨੇ ਪਰਸੈਂਟ ਲੋਕਾਂ ਨੂੰ ਵਾਲ ਲਵਾ ਕੇ ਪ੍ਰੋਬਲਮਾਂ ਪੈਂਦੀਆਂ ਨੇ ਜਿਹੜੇ ਸਸਤੀ ਸਰਜਰੀ ਵਿੱਚ ਕਰਾਉਂਦੇ ਨੇ। ਅੱਛਾ, ਤੁਸੀਂ ਕਿੰਨਾ ਚਿਰ ਹੋ ਗਿਆ ਮੇਰੇ ਕੰਮ ਦੇਖਦਿਆਂ ਨੂੰ?
ਸਾਨੂੰ ਕਾਫੀ ਟਾਈਮ ਹੋ ਗਿਆ, ਦੋ ਕਈ ਇੱਕ ਦੋ ਸਾਲ ਹੋ ਗਏ ਦੇਖਦੇ ਵੀਡੀਓ।
ਦੋ ਸਾਲ ਹੋ ਗਏ। ਤੁਸੀਂ ਅੱਜ ਤੱਕ ਮੇਰੇ ਕੰਮ ਦੇ ਵਿੱਚ ਕਿਸੇ ਬੰਦੇ ਨੂੰ ਕੋਈ ਪ੍ਰੋਬਲਮ ਪੈਂਦੀ ਦੇਖੀ?
ਨਹੀਂ।
ਹਾਂਜੀ, ਉਹ ਨਹੀਂ ਦੇਖੀ ਨਾ।
ਨਹੀਂ ਦੇਖੀ।
ਉਹ ਕਿਉਂ ਨਹੀਂ ਦੇਖੀ? ਕਿਉਂਕਿ ਮੈਂ ਇੱਕ ਉਹ ਜਿਹੜੀਆਂ ਲੋ ਫੇਅਰ ਸਰਜਰੀਆਂ ਨੇ ਉਹ ਮੈਂ ਕਰਦਾ ਹੀ ਨਹੀਂ। ਮੈਂ ਸਰਜਰੀ ਕਰਦਾ ਵੀ ਨਾ ਹੀ ਕਦੇ ਬੰਦੇ ਦਾ ਕਿਸੇ ਬੰਦੇ ਦਾ ਸਿਰ ਦੁਖੇ ਤੇ ਨਾ ਹੀ ਕੋਈ ਦਰਦ ਹੋਵੇ। ਜਿਹਨੇ ਵੀ ਵਾਲ ਲਵਾਣੇ ਆ ਉਹ ਇੱਕ ਸ਼ੌਂਕ ਤੌਰ ਤੇ ਵਾਲ ਲਵਾਈ ਲਵਾਵੇ ਤਾਂ ਕਿ ਕਦੇ ਵੀ ਉਹਨੂੰ ਲਾਈਫ ਟਾਈਮ ਦੀ ਕੋਈ ਵੀ ਪ੍ਰੋਬਲਮ ਨਾ ਪਵੇ।
ਠੀਕ ਹੈ ਜੀ, thank you ਜੀ।
ਨਹੀਂ, thank you. ਨਹੀਂ, ਤੁਹਾਡਾ ਹੋਰ ਕੁਐਸਚਨ ਕਿਹੜਾ ਆ? ਕਰੋ ਕਰੋ, ਕੋਈ ਗੱਲ ਨਹੀਂ, ਆਪਾਂ ਕੱਟ ਕੇ ਦੁਬਾਰਾ ਬਣਾਂਗੇ।
ਨਹੀਂ, ਤੁਸੀਂ ਇਸ ਚੀਜ਼ ਦੀ ਗਾਰੰਟੀ ਦਿੰਦੇ ਹੋ ਕਿ ਤੁਹਾਡੀ ਸਰਜਰੀ ਤੋਂ ਬਾਅਦ ਕੋਈ ਪ੍ਰੋਬਲਮ ਨਹੀਂ ਆਊਗੀ?
ਇਹ ਸਾਡੀ ਗਾਰੰਟੀ ਹੈ,
ਅੱਛਾ ਜੀ।
ਸਾਡੀ ਇਹ ਗਾਰੰਟੀ ਹੈ। ਸਾਡੇ ਇੱਕ ਹਸਪੀਟਲ ਦੇ ਵਿੱਚ ਵਾਲ ਲਾਏ ਜਾਂਦੇ ਨੇ, ਜਿਹਦੇ ਵਿੱਚ ਡਾਕਟਰ ਤੇ ਨਰਸਾਂ ਵਾਲ ਲਾਉਂਦੀਆਂ ਨੇ, ਠੀਕ ਹੈ, ਤੇ ਡਾਕਟਰ ਤੇ ਨਰਸਾਂ ਵਾਲ ਲਾਉਂਦੀਆਂ ਨੇ ਤੇ ਇੱਕ ਵਧੀਆ ਤੋਂ ਨਵੀਆਂ ਤੋਂ ਨਵੀਆਂ ਤਕਨੀਕਾਂ ਦੇ ਨਾਲ ਵਾਲ ਲੱਗਦੇ ਨੇ, ਤੇ ਇਸ ਕਰਕੇ ਸਾਡੀ ਗਾਰੰਟੀ ਆ, ਕੋਈ ਦਰਦ ਨਹੀਂ ਹੁੰਦਾ।
ਠੀਕ ਹੈ, ਤੇ ਅੱਖਾਂ ਨੂੰ ਕੋਈ ਪ੍ਰੋਬਲਮ ਆਊਗੀ, ਨਿਗਾਹ ਨੂੰ?
ਨਹੀਂ, ਮੈਂ ਸੁਣਿਆ ਵੀ ਨਿਗਾਹ ਤੋਂ ਪ੍ਰੋਬਲਮ ਆ ਜਾਂਦੀ ਹੈ, ਨਿਗਾਹ ਘੱਟ ਜਾਂਦੀ ਹੈ ਜਾਂ ਕੁਛ।
ਹਾਂਜੀ, ਇਹ ਬਿਲਕੁਲ ਸੱਚ ਆ ਤੁਹਾਡੀ ਗੱਲ, ਇਹ ਬਿਲਕੁਲ ਸੱਚ ਆ, ਇਹ ਬਿਲਕੁਲ ਸੱਚ ਆ, ਨਿਗਾਹ ਘਟ ਜਾਂਦੀ ਆ। ਇਹ ਇਹ ਇਸ ਕਰਕੇ ਸੱਚ ਆ, ਆਲੂ ਖਾ ਕੇ ਬੱਕਰੇ ਦੇ ਘਰ ਜਦੇ ਮਾਰਦੇ ਹੋ, ਦਸ ਰੁਪਏ ਵਾਲੀ ਸਰਜਰੀ ਜਿਹੜੀ ਕਰਾ ਕੇ ਕਹਿੰਦੇ ਆ ਵੀ ਸਾਡੀ ਇੰਡੀਆ ਦੇ ਵਿੱਚ ਸੱਠ ਹਜ਼ਾਰ ਦੇ ਵਿੱਚ, ਸੱਤਰ ਹਜ਼ਾਰ ਦੇ ਵਿੱਚ ਸਰਜਰੀ ਹੋ ਗਈ, ਤੇ ਦੂਜੇ ਪਾਸੇ ਜਿਹੜੇ ਲੋਕ ਮੇਰੇ ਕੋਲ ਆਉਂਦੇ ਨੇ ਉਹ ਲੱਖਾਂ ਰੁਪਏ ਲਾਉਂਦੇ ਨੇ। ਕਿਉਂ? ਉਹ ਉਹਨਾਂ ਨੂੰ ਕੁਆਲਿਟੀ ਦੇ ਵਿੱਚ ਕਿਉਂ ਨਹੀਂ ਪ੍ਰੋਬਲਮ ਪੈਂਦੀ? ਉਹ ਇਸੇ ਕਰਕੇ ਪੈਂਦੀ, ਅੱਖਾਂ ਦੀ ਨਿਗਾਹ ਦੀ ਘਟਦੀ ਆ। ਉਹ ਜਿਹੜੀ ਉਹ ਦਸ ਰੁਪਏ ਵਾਲੀ ਤੁਹਾਨੂੰ ਕਹਿੰਦਾ ਮਾਸ ਵੱਢ ਦਿੰਦੇ ਆ,
ਹਾਂਜੀ।
ਸਿਰ ਦੇ ਵਿੱਚ ਛੋਟੀਆਂ ਛੋਟੀਆਂ ਨਾੜਾਂ ਚੱਲਦੀਆਂ ਨੇ, ਜਿਹੜੀਆਂ ਅੱਖਾਂ ਤੱਕ ਵੀ ਪਹੁੰਚਦੀਆਂ ਨੇ। ਮੂੰਹ ਚੱਕ ਕੇ ਫੋਨ ਕਰ ਦਿੰਦੇ ਨੇ, ਭਾਜੀ ਕਿੰਨੇ ਪੈਸੇ ਲੱਗਣੇ ਆ, ਸਾਨੂੰ ਤਾਂ ਘੱਟ ਚੀਜ਼ ਮਿਲ ਰਹੀ ਆ। ਸੌਰੀ, ਤੁਹਾਡੀ ਗੱਲ ਨਹੀਂ ਹੈਗੀ ਇਹ। ਭਾਜੀ, ਸਭ ਤੋਂ ਪਹਿਲਾਂ ਡਾਕਟਰ ਦੇ ਕੋਲ ਜਾਣ ਲਈ ਇਹ ਨਾ ਕਹੋ ਵੀ ਸਾਡਾ ਕਿੰਨਾ ਖਰਚਣਾ। ਡਾਕਟਰ ਸਿਰ ਦਾ ਕੰਮ ਆ, ਉਹਨੂੰ ਇਹ ਕਹੋ, ਜਿਵੇਂ ਤੁਸੀਂ ਭਾਜੀ ਤੁਹਾਡਾ ਸਵਾਲ ਬਹੁਤ ਵਧੀਆ ਆ ਵੀ ਮੈਨੂੰ ਕੋਈ ਪ੍ਰੋਬਲਮ ਨਾ ਪਵੇ ਅੱਖਾਂ ਦੀ ਨਿਗਾਹ ਨੂੰ, ਠੀਕ ਹੈ। ਇਹ ਜੇ ਤੁਸੀਂ ਵਰਜ- ਵਧੀਆ ਸਰਜਰੀ ਕਰਾਵੋਗੇ, ਤੁਹਾਨੂੰ ਕਦੇ ਵੀ ਕੋਈ ਪ੍ਰੋਬਲਮ ਨਹੀਂ ਪਊਗੀ। ਜੇ ਘਟੀਆ ਸਰਜਰੀ ਕਰਾਓਗੇ ਤਾਂ ਤੁਹਾਨੂੰ ਪ੍ਰੋਬਲਮ ਪੈ ਸਕਦੀ ਹੈ।
ਠੀਕ ਹੈ ਜੀ।
ਹੋਰ ਕੋਈ ਕੁਐਸਚਨ? ਕਟਿੰਗ ਕਟਿੰਗ ਲਵਾਂਗੇ।
ਨਹੀਂ।